ਤਿੰਨ ਸੌ ਕਰੋੜ ਰੁਪਏ ਪੰਦਰਾਂ ਮਿੰਟਾਂ ਦੇ ਵਿੱਚ ਇੱਕ ਟ੍ਰੇਨ ਚੋਂ ਲੁੱਟ ਲਏ ਜਾਂਦੇ ਨੇ ਤੇ ਇਹ ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨ robbery ਬਣਦੀ ਹੈ, ਨਾ ਸਿਰਫ ਬ੍ਰਿਟੇਨ ਦੀ ਬਲਕਿ ਪੂਰੀ ਦੁਨੀਆ ਦੀ। ਇਹ ਇੱਕ ਮਾਲ ਟ੍ਰੇਨ ਸੀ ਜਿਹੜੀ ਕਿ ਡਾਕ ਟਿਕਟਾਂ ਵਗੈਰਾ ਲੈ ਕੇ ਜਾਇਆ ਕਰਦੀ ਸੀ, ਜਾਣੀ ਕਿ ਇਸ ਦੇ ਵਿੱਚ ਡਾਕ ਵਿਭਾਗ ਦੀਆਂ ਚੀਜ਼ਾਂ ਜਾਇਆ ਕਰਦੀਆਂ ਸੀ। ਤੇ ਉਸ ਤੋਂ ਬਾਅਦ ਇੱਕ ਗੈਂਗ ਨੂੰ ਇਹ ਪਤਾ ਲੱਗਦਾ ਕਿਸੇ ਇਨਸਾਈਡਰ ਤੋਂ ਕਿ ਇਸ ਦੇ ਵਿੱਚ ਕੁਝ ਰੁਪਏ ਵੀ ਜਾਇਆ ਕਰਦੇ ਨੇ ਕਦੇ ਕਦਾਈ, ਪਰ ਕਦੋਂ ਜਾਣਗੇ, ਕਿਸ ਜਗ੍ਹਾ ਦੇ ਉੱਤੇ ਹੋਣਗੇ ਤੇ ਕੀ ਟਾਈਮਿੰਗ ਹੋਵੇ ਇਸ ਨੂੰ ਸਭ ਕੁਝ ਕਰਨ ਦੀ, ਤਾਂ ਇਸ ਚੀਜ਼ ਦੇ ਬਾਰੇ ਵਿੱਚ ਉਹਨਾਂ ਨੂੰ ਕੁਝ ਵੀ ਨਹੀਂ ਸੀ ਪਤਾ। ਇਸ ਚੋਰੀ ਦੇ ਵਿੱਚ ਟੋਟਲ ਉਹਨਾਂ ਦੇ ਦੁਆਰਾ ਤਿੰਨ ਸੌ ਕਰੋੜ ਰੁਪਏ ਤੋਂ ਵੀ ਜ਼ਿਆਦਾ ਦੀ ਚੋਰੀ ਕੀਤੀ ਗਈ ਸੀ। ਇਸ ਦਾ ਜਿਹੜਾ ਮਾਸਟਰਮਾਈਂਡ ਸੀ ਉਹ ਇੱਕ ਆਮ ਛੋਟਾ ਜਿਹਾ ਚੋਰ ਸੀ ਜਿਹਦਾ ਨਾਮ ਸੀ ਗੋਰਡਨ ਗੁੱਡ, ਤੇ ਇਸ ਦੇ ਦੁਆਰਾ ਇਹ ਸਾਜ਼ਿਸ਼ ਰਚੀ ਗਈ, ਕਈ ਮਹੀਨਿਆਂ ਦੀ ਟ੍ਰੇਨਿੰਗ ਕਰਵਾਈ ਗਈ ਤੇ ਇਸ ਦੇ ਨਾਲ ਕੁਝ ਬੰਦੇ ਸੀ ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਸੀ ਬਾਸਟਰਡ ਐਡਵਰਡ ਤੇ ਦੂਸਰਾ ਸੀ ਬਰੂਸ ਰੋਨਾਲਡ। ਗਾਰਡਨ ਗੁੱਡੀ ਨੂੰ ਇਸ ਚੀਜ਼ ਦਾ ਪਤਾ ਲੱਗ ਚੁੱਕਿਆ ਸੀ ਕਿ ਇਸ ਟ੍ਰੇਨ ਦੇ ਵਿੱਚ ਜਿਹੜੇ ਉਹ ਰੁਪਈਏ ਅਕਸਰ ਹੀ ਜਾਇਆ ਕਰਦੇ ਨੇ, ਪਰ ਕਦੋਂ ਇਸ ਚੀਜ਼ ਦਾ ਪਤਾ ਨਹੀਂ ਸੀ। ਪਰ ਇਸ ਦੇ ਦੁਆਰਾ ਆਪਣੀ ਇੱਕ ਟੀਮ ਬਣਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਆ। ਇਸ ਦੇ ਵਿੱਚ ਇੱਕ ਟ੍ਰੇਨ ਦਾ ਡਰਾਈਵਰ ਵੀ ਲੈਤਾ ਜਾਂਦਾ, ਇਸ ਤੋਂ ਇਲਾਵਾ ਇੱਕ ਟੈਕਨੀਸ਼ੀਅਨ ਵੀ ਲੈਤਾ ਜਾਂਦਾ ਜਿਹੜਾ ਰੇਲ ਵਿਭਾਗ ਦੀਆਂ ਲਾਈਟਾਂ ਵਗੈਰਾ ਨੂੰ ਕਿਸੇ ਤਰੀਕੇ ਦੇ ਨਾਲ ਭ੍ਰਮਿਤ ਕਰ ਸਕੇ ਜਾਂ ਫਿਰ ਰੈੱਡ ਲਾਈਟ ਜਾਂ ਬਲੂ ਲਾਈਟ ਆ ਜਿਹੜੀ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਆਪਦੇ ਹਿਸਾਬ ਨਾਲ ਚਲਾ ਸਕੇ। ਤੇ ਹੌਲੀ ਹੌਲੀ ਇਹਨਾਂ ਦੇ ਦੁਆਰਾ ਪੂਰੇ ਪੰਦਰਾਂ ਬੰਦਿਆਂ ਦੀ ਇੱਕ ਟੀਮ ਬਣਾ ਲਈ ਜਾਂਦੀ ਹੈ। ਇਸ ਟੀਮ ਨੂੰ ਗਾਰਡਨ ਗੁੱਡੀ ਦੇ ਦੁਆਰਾ ਬਹੁਤ ਵਧੀਆ ਤਰੀਕੇ ਨਾਲ ਕਈ ਮਹੀਨਿਆਂ ਤੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹੁਣ ਇੱਕ ਹੋਰ ਬੰਦੇ ਦੀ ਜ਼ਰੂਰਤ ਸੀ ਜਿਹੜਾ ਕਿ ਇਨਸਾਈਡਰ ਹੋਵੇ ਪੋਸਟਲ ਵਿਭਾਗ ਦਾ, ਜਾਣੀ ਕਿ ਉਸ ਨੂੰ ਪਤਾ ਹੋਵੇ ਕਿ ਇਹ ਰੁਪਏ ਕਦੋਂ ਆਉਣਗੇ ਜਾਂ ਕਿੱਥੇ ਜਾਣਗੇ, ਕਿਉਂਕਿ ਇਹ ਸਾਨੂੰ ਵੀ ਪਤਾ ਕਿ ਸਰਕਾਰ ਦੇ ਦੁਆਰਾ ਇਹ ਚੀਜ਼ਾਂ ਹਮੇਸ਼ਾ ਗੁਪਤ ਰੱਖੀਆਂ ਜਾਂਦੀਆਂ ਨੇ। ਫਿਰ ਸੱਤ ਅਗਸਤ ਉੱਨੀ ਸੌ ਤਰੇਹਠ ਨੂੰ ਸੋਲਾਂ ਆਦਮੀਆਂ ਦੀ ਟੀਮ ਜਿਹੜੀ ਪੂਰੀ ਹੋ ਚੁੱਕੀ ਸੀ। ਗਾਰਡਨ ਗੁੱਡੀ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਇੱਕ ਇਨਸਾਈਡਰ ਦੇ ਦੁਆਰਾ ਜਿਹੜਾ ਉਸ ਵਿਭਾਗ ਦੇ ਵਿੱਚ ਹੀ ਕੰਮ ਕਰਦਾ ਸੀ ਕਿ ਇੱਕ ਟ੍ਰੇਨ ਹੈ ਜਿਹੜੀ ਉਹ ਗਲਾਸਗੋ ਤੋਂ ਲੰਡਨ ਤੱਕ ਜਾਊਗੀ, ਪੂਰੇ ਬਾਰਾਂ ਘੰਟਿਆਂ ਦਾ ਇਹ ਸਫ਼ਰ ਹੋਊਗਾ। ਇਹ ਟ੍ਰੇਨ ਹੈ ਜਿਹੜੀ ਸ਼ਾਮ ਨੂੰ ਸੱਤ ਵਜੇ ਚੱਲੂਗੀ ਤੇ ਸਵੇਰ ਸੱਤ ਵਜੇ ਤੱਕ ਲੰਡਨ ਪਹੁੰਚੂਗੀ। ਇਸ ਤੋਂ ਇਲਾਵਾ ਇਸ ਟ੍ਰੇਨ ਦੇ ਬਾਰੇ ਵਿੱਚ ਉਸਦੇ ਦੁਆਰਾ ਦੱਸਿਆ ਗਿਆ ਕਿ ਇਹ ਜਿਹੜੀ ਬਾਰਾਂ ਡੱਬਿਆਂ ਦੀ ਟ੍ਰੇਨ ਆ, ਦੋ ਆ ਜਿਹੜੇ ਉਸਦੇ ਵਿੱਚ ਪੋਸਟ ਵਿਭਾਗ ਦੇ ਖਤ ਵਗੈਰਾ ਹੋਣਗੇ ਤੇ ਵਿੱਚ ਹੀ ਸਤਾਈ ਪੋਸਟ ਵਿਭਾਗ ਦੇ ਕਰਮਚਾਰੀ ਵੀ ਮੌਜੂਦ ਹੋਣਗੇ ਤੇ ਦਸ ਡੱਬੇ ਹੋਰ ਬਾਕੀ ਹੋਣਗੇ, ਜਿਨ੍ਹਾਂ ਵਿੱਚੋਂ ਬਿਲਕੁਲ ਲਾਸਟ ਤੋਂ ਇੱਕ ਡੱਬਾ ਛੱਡ ਕੇ, ਯਾਨੀ ਕਿ ਸੈਕੰਡ ਲਾਸਟ ਡੱਬਾ ਜਿਹੜਾ ਉਸ ਦੇ ਵਿੱਚ ਇੱਕ ਸੌ ਛੱਬੀ ਬਾਕਸ ਰੱਖੇ ਹੋਣਗੇ, ਜਿਨ੍ਹਾਂ ਦੇ ਵਿੱਚ ਟੋਟਲ ਤਿੰਨ ਸੌ ਕਰੋੜ ਰੁਪਇਆ ਮੌਜੂਦ ਹੋਊਗਾ। ਇਹ ਟ੍ਰੇਨ ਠੀਕ ਸੱਤ ਵਜੇ ਗਲਾਸਗੋ ਤੋਂ ਰਵਾਨਾ ਹੁੰਦੀ ਹੈ ਤੇ ਸਵੇਰ ਤਿੰਨ ਵਜੇ ਲੰਡਨ ਤੋਂ ਚਾਲੀ ਪੰਤਾਲੀ ਮੀਲ ਦੂਰ ਰਹਿ ਜਾਂਦੀ ਹੈ। ਇਹ ਅਸਲ ਦੇ ਵਿੱਚ ਉੱਨੀ ਸੌ ਤਰੇਹਠ ਦਾ ਸਮਾਂ ਸੀ ਜਦੋਂ ਟ੍ਰੇਨ ਵਗੈਰਾ ਜਿਹੜੀਆਂ ਉਹ ਕਾਫੀ ਜ਼ਿਆਦਾ ਸਲੋ ਵੀ ਚੱਲਿਆ ਕਰਦੀਆਂ ਸੀ। ਇਸੇ ਦੌਰਾਨ ਲੰਡਨ ਵੱਲ ਜਾਂਦੀ ਹੋਈ ਟ੍ਰੇਨ ਹੈ ਜਿਹੜੀ ਉਹ ਰਾਸਤੇ ਦੇ ਵਿੱਚ ਇੱਕ ਛੋਟੇ ਜਿਹੇ ਕਸਬੇ ਚਾਰਿੰਗਟਨ ਵਿੱਚੋਂ ਗੁਜ਼ਰਦੀ ਆ। ਇਹ ਟੀਮ ਮਹੀਨਿਆਂ ਤੋਂ ਇਸ robbery ਦੀ ਟ੍ਰੇਨਿੰਗ ਕਰ ਰਹੀ ਸੀ ਤੇ ਇਹਨਾਂ ਦੁਆਰਾ ਹਰੇਕ ਚੀਜ਼ ਸੋਚੀ ਗਈ ਸੀ ਕਿ ਕਿਸ ਜਗ੍ਹਾ ਦੇ ਉੱਤੇ robbery ਕੀਤੀ ਜਾਣੀ ਹੈ ਤੇ ਕਿਸ ਜਗ੍ਹਾ ਟ੍ਰੇਨ ਨੂੰ ਰੋਕਿਆ ਜਾਣਾ। ਇਹਨਾਂ ਦੁਆਰਾ ਚਾਰਿੰਗਟਨ ਨੂੰ ਹੀ ਬਲੈਕ ਪੁਆਇੰਟ ਬਣਾਇਆ ਗਿਆ ਸੀ ਜਿੱਥੇ ਇਹ robbery ਨੂੰ ਅੰਜਾਮ ਦੇਣਾ ਸੀ। ਉਸ ਤੋਂ ਬਾਅਦ ਉਹ ਦਿਨ ਆਉਂਦਾ ਯਾਨੀ ਕਿ ਸੱਤ ਅਗਸਤ ਉੱਨੀ ਸੌ ਤਰੇਹਠ ਦਾ, ਜਿਸ ਦਿਨ ਇਹ ਚੋਰੀ ਕੀਤੀ ਜਾਣੀ ਸੀ।
ਦੋ ਰੇਂਜ ਰੋਵਰਸ ਕਾਰਾਂ ਤੇ ਇੱਕ ਮਿਲਟਰੀ ਦਾ ਪੁਰਾਣਾ ਟਰੱਕ ਲੈ ਕੇ ਇਹ ਪੂਰੀ ਦੀ ਪੂਰੀ ਟੀਮ ਚੈਰਿੰਗਟਨ ਪਹੁੰਚਦੀ ਹੈ। ਉੱਥੇ ਉਹ ਜਗ੍ਹਾ ਚੁਣੀ ਜਾਂਦੀ ਹੈ ਜਿੱਥੇ ਟ੍ਰੇਨ ਨੂੰ ਰੋਕਿਆ ਜਾ ਸਕੇ ਤੇ ਇਹ robbery ਹੈ ਜਿਹੜੀ ਉਸ ਨੂੰ ਕੀਤਾ ਜਾ ਸਕੇ ਤੇ ਉਸ ਦੇ ਨਜ਼ਦੀਕ ਇੱਕ ਸਿਗਨਲ ਵੀ ਹੋਵੇ ਤੇ ਇਹ ਗੱਡੀਆਂ ਵੀ ਉਸ ਦੇ ਨਜ਼ਦੀਕ ਖੜੀਆਂ ਕੀਤੀਆਂ ਜਾ ਸਕਦੀਆਂ ਹੋਣ। ਉਹਨਾਂ ਦੇ ਦੁਆਰਾ ਇੱਕ ਟੈਕਨੀਸ਼ੀਅਨ ਵੀ ਆਪਣੇ ਨਾਲ ਰੱਖਿਆ ਗਿਆ ਸੀ। ਉਸ ਤੋਂ ਬਾਅਦ ਇਹਨਾਂ ਦੁਆਰਾ ਆਪਣਾ ਅੱਡਾ ਜਿਹੜਾ ਉੱਥੇ ਜਮਾ ਲਿਆ ਜਾਂਦਾ। ਬਾਕੀ ਦੀਆਂ ਟ੍ਰੇਨਾਂ ਜਦੋਂ ਗੁਜ਼ਰ ਚੁੱਕੀਆਂ ਸੀ ਤੇ ਪਤਾ ਸੀ ਕਿ ਹੁਣ ਉਹੀ ਟ੍ਰੇਨ ਬਾਕੀ ਆਉਣੀ ਆ, ਤਾਂ ਇਹਨਾਂ ਦੇ ਦੁਆਰਾ ਇੱਕ ਟੈਕਨੀਸ਼ੀਅਨ ਵੀ ਆਪਣੇ ਨਾਲ ਰੱਖਿਆ ਗਿਆ ਸੀ। ਤਾਂ ਇਹਨਾਂ ਦੇ ਦੁਆਰਾ ਉਸ ਟੈਕਨੀਸ਼ੀਅਨ ਦੇ ਜ਼ਰੀਏ ਉਸ ਸਿਗਨਲ ਨੂੰ ਜਿਹੜਾ ਉਹ ਗ੍ਰੀਨ ਤੋਂ ਰੈੱਡ ਕਰ ਦਿੱਤਾ। ਇਹਨਾਂ ਦੇ ਦੁਆਰਾ ਉਸ ਸਿਗਨਲ ਨੂੰ ਹੀ ਚੇਂਜ ਕਰ ਦਿੱਤਾ ਗਿਆ ਸੀ, ਯਾਨੀ ਕਿ ਉਹ ਰੈੱਡ ਬੱਤੀ ਨੂੰ ਹੀ ਚੇਂਜ ਕਰ ਦਿੱਤਾ ਗਿਆ ਸੀ। ਇੱਥੋਂ ਤੱਕ ਕਰਕੇ ਉਸਦੇ ਫਰੰਟ ਵਾਲੇ ਸ਼ੀਸ਼ੇ ਨੂੰ ਵੀ ਬਿਲਕੁਲ ਰੈੱਡ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਰੈੱਡ ਸਿਗਨਲ ਦਾ ਵਜ੍ਹਾ ਦੇ ਕਾਰਨ ਗੱਡੀ ਜਿਹੜੀ ਉਸ ਜਗ੍ਹਾ ਦੇ ਉੱਤੇ ਰੁਕਦੀ ਹੈ, ਟ੍ਰੇਨ ਰੁਕਦੀ ਹੈ। ਇਸ ਦਾ ਡਰਾਈਵਰ ਜਿਹੜਾ ਬਾਹਰ ਨਿਕਲਦਾ, ਪਰ ਡਰਾਈਵਰ ਨੂੰ ਬਾਹਰ ਨਿਕਲਦੇ ਸਾਰ ਹੀ ਇਹਨਾਂ ਦੇ ਦੁਆਰਾ ਫੜ ਲਿਆ ਜਾਂਦਾ, ਬੰਧਕ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਕਿਹਾ ਜਾਂਦਾ ਕਿ ਤੂੰ ਗੱਡੀ ਨੂੰ ਚੱਲਦੀ ਰੱਖ। ਤੇ ਉਹਨਾਂ ਦੇ ਵਿੱਚੋਂ ਕੁਝ ਬੰਦੇ ਜਿਹੜੇ ਉਹ ਟ੍ਰੇਨ ਦੇ ਪਿਛਲੇ ਡੱਬਿਆਂ ਦੇ ਵੱਲ ਵੀ ਵਧਣਾ ਸ਼ੁਰੂ ਹੋ ਚੁੱਕੇ ਸੀ। ਇਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀ। ਹਥਿਆਰ ਦੇ ਨਾਂ ਦੇ ਉੱਤੇ ਮੌਜੂਦ ਸੀ ਸਿਰਫ ਇੱਕ ਰੋਡ, ਜਿਸ ਦੇ ਨਾਲ ਕਿ ਇਸ ਗੱਡੀ ਦਾ ਸੈਕੰਡ ਲਾਸਟ ਡੱਬਾ ਸੀ ਜਿਹੜਾ ਉਸ ਦਾ ਤਾਲਾ ਤੋੜਿਆ ਜਾਣਾ ਸੀ ਤਾਂ ਕਿ ਉਸ ਦੇ ਵਿੱਚੋਂ ਇੱਕ ਸੌ ਛੱਬੀ ਮੌਜੂਦ ਜਿਹੜੇ ਬਾਕਸ ਨੇ ਰੁਪਈਆਂ ਦੇ ਨਾਲ ਭਰੇ ਹੋਏ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਦਰਅਸਲ ਇਹ ਤਿੰਨ ਵਜੇ ਰਾਤ ਦਾ ਸਮਾਂ ਸੀ, ਜਿਸ ਵਜ੍ਹਾ ਦੇ ਕਾਰਨ ਪੋਸਟ ਵਿਭਾਗ ਦੇ ਕਰਮਚਾਰੀ ਜਿਹੜੀ ਉਹ ਵੀ ਲਗਭਗ ਸੌਂ ਚੁੱਕੇ ਸੀ, ਕਿਉਂਕਿ ਰਾਤ ਤਿੰਨ ਵਜੇ ਦਾ ਸਮਾਂ ਹੋ ਚੁੱਕਿਆ ਸੀ। ਇਸ ਤੋਂ ਬਾਅਦ ਇਹਨਾਂ ਦੁਆਰਾ ਚੱਲਦੀ ਗੱਡੀ ਦੇ ਵਿੱਚ ਹੀ ਉਸ ਨਾਲ ਡੱਬਿਆਂ ਦੇ ਤਾਲੇ ਜਿਹੜੇ ਉਹਨਾਂ ਨੂੰ ਤੋੜ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਸ ਜਗ੍ਹਾ ਦੇ ਉੱਤੇ ਇਹਨਾਂ ਦੇ ਟਰੱਕ ਖੜੇ ਸੀ ਉਸ ਜਗ੍ਹਾ ਦੇ ਉੱਤੇ ਲਿਜਾ ਕੇ ਦੁਬਾਰਾ ਤੋਂ ਗੱਡੀ ਰੁਕਵਾਈ ਜਾਂਦੀ ਹੈ। ਗੱਡੀ ਰੁਕਵਾ ਕੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਟਰੱਕ ਉਸ ਡੱਬੇ ਦੇ ਕੋਲ ਲਗਾਇਆ ਜਾਂਦਾ। ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਪਹਿਲਾਂ ਹੀ ਉਹਨਾਂ ਦੇ ਤਾਲੇ ਤਾਂ ਤੋੜ ਹੀ ਲਿੱਤੇ ਗਏ ਸੀ ਤੇ ਉਸ ਤੋਂ ਬਾਅਦ ਇਹਨਾਂ ਦੇ ਦੁਆਰਾ ਉਸ ਦੇ ਵਿੱਚੋਂ ਸਾਰੇ ਬਾਕਸ ਕੱਢ ਕੇ ਟਰੱਕ ਦੇ ਵਿੱਚ ਭਰ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਗੱਡੀ ਦੇ ਡਰਾਈਵਰ ਨੂੰ ਕਹਿ ਦਿੱਤਾ ਜਾਂਦਾ ਕਿ ਤੂੰ ਜਾ ਵੜ ਹੁਣ। ਤੇ ਉਸ ਤੋਂ ਬਾਅਦ ਇਹ ਉੱਥੋਂ ਨਿਕਲਦੇ ਨੇ ਤੇ ਗੱਡੀ ਦੇ ਡਰਾਈਵਰ ਦੇ ਦੁਆਰਾ ਤੁਰੰਤ ਹੀ ਜਿਹੜਾ ਉਹ ਅਲਾਰਮ ਆ ਵਜਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੂਰੇ ਲੰਡਨ ਦੇ ਵਿੱਚ ਇਹ ਖਬਰ ਪਹੁੰਚ ਚੁੱਕੀ ਸੀ ਕਿ ਇੱਕ ਗੱਡੀ ਹੈ ਜਿਸ ਦੇ ਵਿੱਚੋਂ ਤਿੰਨ ਸੌ ਕਰੋੜ ਰੁਪਏ ਜਿਹੜਾ ਉਹ ਲੁੱਟ ਲਿਆ ਗਿਆ। ਇਸ ਤੋਂ ਬਾਅਦ ਇਹ ਗੱਡੀ ਲੰਡਨ ਪਹੁੰਚਣ ਤੋਂ ਪਹਿਲਾਂ ਇੱਕ ਸਟੇਸ਼ਨ ਦੇ ਉੱਤੇ ਰੁਕੀ। ਉੱਥੇ ਸਾਰੀ ਛਾਣਬੀਣ ਆ ਜਿਹੜੀ ਉਹ ਪੁਲਿਸ ਦੇ ਦੁਆਰਾ ਕੀਤੀ ਜਾਂਦੀ ਹੈ। ਇਹ ਗੱਲ ਅਖਬਾਰਾਂ ਦੀਆਂ ਹੈਡਲਾਈਨ ਬਣਦੀ ਹੈ। ਪੁਲਿਸ, ਐਂਟੀ robbery ਸੈੱਲ ਅਤੇ ਹੋਰ ਮਾਹਰ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ ਲਗਾਏ ਜਾਂਦੇ ਨੇ ਤਾਂ ਕਿ ਇਸ ਕੇਸ ਨੂੰ ਜਲਦ ਤੋਂ ਜਲਦ ਸੋਲਵ ਕੀਤਾ ਜਾ ਸਕੇ। ਸੱਤ ਅਗਸਤ ਨੂੰ ਇਹ robbery ਕੀਤੀ ਗਈ ਸੀ। ਤੇਰਾਂ ਨੂੰ ਪਹਿਲੀ ਲੀਡ ਮਿਲਦੀ ਹੈ ਪੁਲਿਸ ਨੂੰ ਤੇ ਲੀਡ ਇਹ ਸੀ ਕਿ ਜਿਸ ਜਗ੍ਹਾ ਦੇ ਉੱਤੇ ਇਹ robbery ਹੋਈ ਸੀ ਉੱਥੋਂ ਵੀਹ ਮੀਲ ਦੂਰ ਦੇ ਉੱਤੇ ਇੱਕ ਫਾਰਮ ਹਾਊਸ ਸੀ, ਜੋ ਕਿ ਇੱਕ ਛੋਟੀ ਜਿਹੀ ਬਸਤੀ ਦੇ ਵਿੱਚ ਬਣਿਆ ਹੋਇਆ ਸੀ। ਇੱਥੇ ਇੱਕ ਬੰਦੇ ਨੇ ਫੋਨ ਕੀਤਾ ਕਿ ਫਾਰਮ ਹਾਊਸ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਗੱਡੀਆਂ ਜਿਹੜੀਆਂ ਉਹ ਆ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਅਜਿਹਾ ਨਹੀਂ ਹੋਇਆ ਕਰਦਾ ਸੀ, ਇੱਥੇ ਗੱਡੀਆਂ ਇੰਨੀਆਂ ਨਹੀਂ ਸੀ ਆਇਆ ਕਰਦੀਆਂ। ਤੇ ਇਸ ਤੋਂ ਇਲਾਵਾ ਇਹ ਉਸ ਪੁਆਇੰਟ ਦੇ ਵੀ ਬਹੁਤ ਜ਼ਿਆਦਾ ਨਜ਼ਦੀਕ ਸੀ ਇਹ ਫਾਰਮ ਹਾਊਸ ਜਿੱਥੇ ਗੱਡੀ ਨੂੰ ਲੁੱਟਿਆ ਗਿਆ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਜਗ੍ਹਾ ਦੇ ਉੱਤੇ ਜਾਇਆ ਜਾਂਦਾ, ਉੱਥੇ ਰੇਡ ਮਾਰੀ ਜਾਂਦੀ ਆ ਤਾਂ ਵੀਹ ਖਾਲੀ ਬਾਕਸ ਆ ਜਿਹੜੇ ਉਹ ਪੁਲਿਸ ਨੂੰ ਮਿਲਦੇ ਨੇ। ਇਹਨਾਂ ਦੇ ਵਿੱਚੋਂ ਪੈਸਾ ਗਾਇਬ ਹੋ ਚੁੱਕਿਆ ਸੀ। ਪੁਲਿਸ ਨੇ ਇੱਥੋਂ ਫਿੰਗਰਪ੍ਰਿੰਟ ਤੇ ਹੋਰ ਸਬੂਤ ਚੱਕੇ। ਇਨਵੈਸਟੀਗੇਸ਼ਨ ਹੋਰ ਅੱਗੇ ਵਧੀ ਤਾਂ ਪਤਾ ਲੱਗਿਆ ਇਹ ਫਾਰਮ ਹਾਊਸ ਆ ਜਿਹੜਾ ਇੱਕ ਫੁੱਲ ਵੇਚਣ ਵਾਲੇ ਇਨਸਾਨ ਦਾ, ਜਿਹਦਾ ਨਾਮ ਆ ਰੋਜਰ, ਉਸ ਦਾ ਫਾਰਮ ਹਾਊਸ ਆ।
ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੇ ਨਾਲ ਫਿੰਗਰਪ੍ਰਿੰਟ ਮਿਲਾ ਕੇ ਦੇਖੇ ਜਾਂਦੇ ਨੇ ਤਾਂ ਇਹ ਮੈਚ ਵੀ ਹੋ ਜਾਂਦੇ ਨੇ। ਉਸ ਦੀ ਨਿਸ਼ਾਨਦੇਹੀ ਤੇ ਉੱਤੇ ਪੁਲਿਸ ਦੇ ਦੁਆਰਾ ਉਸ ਤੋਂ ਬਾਅਦ ਬਾਰਾਂ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਤਿੰਨ ਹਾਲੇ ਵੀ ਫਰਾਰ ਸੀ। ਤੇ ਉੱਨੀ ਸੌ ਚੌਂਹਠ ਦੇ ਵਿੱਚ ਇਹਨਾਂ ਤੇ ਇਹਨਾਂ ਦੇ ਵਿੱਚੋਂ ਗਿਆਰਾਂ ਨੂੰ ਤੀਹ ਤੀਹ ਸਾਲ ਦੀ ਕੋਰਟ ਦੇ ਦੁਆਰਾ ਸਜ਼ਾ ਸੁਣਾ ਦਿੱਤੀ ਜਾਂਦੀ ਆ। ਇਸ ਤੋਂ ਬਾਅਦ ਉੱਨੀ ਸੌ ਅਠਾਹਠ ਦਾ ਸਮਾਂ ਆਉਂਦਾ ਤੇ ਬਾਕੀ ਦੇ ਤਿੰਨ ਵੀ ਫੜੇ ਜਾਂਦੇ ਨੇ, ਇਹਨਾਂ ਨੂੰ ਵੀ ਤੀਹ ਤੀਹ ਸਾਲ ਦੀ ਸਜ਼ਾ ਜਿਹੜੀ ਉਹ ਸੁਣਾ ਦਿੱਤੀ ਜਾਂਦੀ ਹੈ ਤੇ ਇੱਕ ਇਹਨਾਂ ਦੇ ਵਿੱਚੋਂ ਜੇਲ੍ਹ ਨੂੰ ਤੋੜ ਕੇ ਵੀ ਭੱਜ ਗਿਆ ਸੀ। ਪਰ ਇਸ ਤੋਂ ਪਹਿਲਾਂ ਪੁਲਿਸ ਦੇ ਦੁਆਰਾ ਪੰਦਰਾਂ ਦੇ ਪੰਦਰਾਂ ਦੇ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਸੀ। ਸਭ ਤੋਂ ਪਹਿਲੀ ਚੀਜ਼ ਤਾਂ ਉਹਨਾਂ ਦੁਆਰਾ ਇਹ ਪੁੱਛੀ ਜਾ ਰਹੀ ਸੀ ਕਿ ਉਹ ਬੰਦਾ ਕੌਣ ਸੀ ਇਨਸਾਈਡਰ, ਜਿਨ੍ਹਾਂ ਜਿਸ ਦੇ ਦੁਆਰਾ ਤੁਹਾਨੂੰ ਇਹ ਖਬਰ ਦਿੱਤੀ ਗਈ ਕਿ ਇਸ ਰੇਲ ਗੱਡੀ ਦੇ ਵਿੱਚ ਜਿਹੜੇ ਉਹ ਰੁਪਈਏ ਮੌਜੂਦ ਹੋਣਗੇ, ਕਿਉਂਕਿ ਇਹ ਪੁਲਿਸ ਨੂੰ ਵੀ ਪਤਾ ਸੀ ਕਿ ਬਗੈਰ ਕਿਸੇ ਇਨਸਾਈਡਰ ਤੋਂ ਇਹ ਪਤਾ ਹੋ ਹੀ ਨਹੀਂ ਸਕਦਾ ਕਿ ਇਸ ਗੱਡੀ ਦੇ ਵਿੱਚ ਰੁਪਏ ਹੋਣਗੇ, ਕਿਉਂਕਿ ਇਹ ਗੱਡੀ ਜਿਹੜੀ ਉਹ ਸਿੰਪਲ ਇੱਕ ਪੋਸਟ ਗੱਡੀ ਸੀ, ਯਾਨੀ ਕਿ ਜਿਸ ਦੇ ਵਿੱਚ ਡਾਕ ਵਗੈਰਾ ਜਾਇਆ ਕਰਦੇ ਸੀ। ਪਰ ਇਹਨਾਂ ਤੋਂ ਬਹੁਤ ਜ਼ਿਆਦਾ ਪੁੱਛਗਿੱਛ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵਿੱਚੋਂ ਕੋਈ ਨਹੀਂ ਟੁੱਟਦਾ ਤੇ ਕਿਸੇ ਦੁਆਰਾ ਉਸ ਇਨਸਾਈਡਰ ਦਾ ਪਤਾ ਨਹੀਂ ਦੱਸਿਆ ਜਾਂਦਾ। ਤੇ ਇਸ ਤੋਂ ਇਲਾਵਾ ਪੁਲਿਸ ਦੇ ਦੁਆਰਾ ਇਹਨਾਂ ਤੋਂ ਰੁਪਏ ਜਿਹੜੇ ਉਹ ਰਿਕਵਰ ਕਰਨੇ ਸੀ, ਇਸ ਵਜ੍ਹਾ ਦੇ ਕਾਰਨ ਪੁੱਛਗਿੱਛ ਕੀਤੀ ਜਾ ਰਹੀ ਸੀ। ਤਾਂ ਇਸ ਦੇ ਵਿੱਚੋਂ ਜਿਹੜੇ ਪੈਸੇ ਵਾਪਸ ਪੁਲਿਸ ਦੇ ਦੁਆਰਾ ਰਿਕਵਰ ਕੀਤੇ ਗਏ ਉਹ ਸਿਰਫ ਤੇ ਸਿਰਫ ਦਸ ਪਰਸੈਂਟ ਹੀ ਸੀ, ਯਾਨੀ ਕਿ ਅਗਰ ਤਿੰਨ ਸੌ ਕਰੋੜ ਰੁਪਏ ਸੀ ਤਾਂ ਇਸ ਦੇ ਵਿੱਚੋਂ ਸਿਰਫ ਤੀਹ ਕਰੋੜ ਰੁਪਏ ਜਿਹੜੇ ਪੁਲਿਸ ਦੇ ਦੁਆਰਾ ਵਾਪਸ ਰਿਕਵਰ ਕੀਤੇ ਗਏ ਸੀ। ਇਸ ਤੋਂ ਬਾਅਦ ਅੱਠ ਸਾਲ ਦਾ ਸਮਾਂ ਗੁਜ਼ਰਦਾ ਤੇ ਉੱਨੀ ਸੌ ਇਕਹੱਤਰ ਦਾ ਸਮਾਂ ਆ ਜਾਂਦਾ ਤੇ ਬ੍ਰਿਟੇਨ ਦੇ ਵਿੱਚ ਕਰੰਸੀ ਬਦਲ ਜਾਂਦੀ ਆ। ਤਾਂ ਇਸ ਤੋਂ ਬਾਅਦ ਜਿਹੜੇ ਦੋ ਸੌ ਸੱਤਰ ਕਰੋੜ ਰੁਪਏ ਸੀ, ਉਸ ਤੋਂ ਬਾਅਦ ਵੀ ਪਤਾ ਨਹੀਂ ਲੱਗਦਾ ਕਿ ਉਹ ਗਏ ਕਿੱਥੇ, ਜਾਂ ਇਹਨਾਂ ਦੇ ਦੁਆਰਾ ਬਦਲ ਲਏ ਗਏ ਜਾਂ ਫਿਰ ਇਹਨਾਂ ਦੇ ਦੁਆਰਾ ਉਹਨਾਂ ਨੂੰ ਖਰਚ ਕਰ ਦਿੱਤਾ ਗਿਆ ਸੀ ਜਾਂ ਫਿਰ ਕੋਈ ਜ਼ਮੀਨ ਸਿਉਣਾ ਵਗੈਰਾ ਉਹਨਾਂ ਦੇ ਦੁਆਰਾ ਖਰੀਦ ਲਿਆ ਗਿਆ ਸੀ, ਪਰ ਉਹਨਾਂ ਰੁਪਇਆਂ ਦਾ ਕਿਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ ਕਿ ਉਹ ਗਏ ਕਿੱਥੇ। ਇਸ ਤੋਂ ਬਾਅਦ ਸਜ਼ਾ ਪੂਰੀ ਹੋਈ ਤਾਂ ਸਾਰਿਆਂ ਦੇ ਸਾਰਿਆਂ ਨੂੰ ਛੱਡ ਦਿੱਤਾ ਗਿਆ ਸੀ। ਹੁਣ ਤੱਕ ਬਾਰਾਂ ਜਿਹੜੇ ਇਹਨਾਂ ਦੇ ਵਿੱਚੋਂ ਮਰ ਚੁੱਕੇ ਨੇ ਤੇ ਤਿੰਨ ਬਾਕੀ ਨੇ ਜਿਹੜੇ ਕਿ ਹਜੇ ਵੀ ਜਿੰਦਾ ਨੇ। ਇਸ ਤੋਂ ਬਾਅਦ ਇਸ ਦਾ ਜਿਹੜਾ ਮਾਸਟਰਮਾਈਂਡ ਸੀ ਗੁੱਡੀ, ਉਸ ਦੇ ਨਾਲ ਇੱਕ ਇੰਟਰਵਿਊ ਅਖਬਾਰ ਦੇ ਦੁਆਰਾ ਇੰਟਰਵਿਊ ਜਿਹੜੀ ਉਸ ਦੀ ਕੀਤੀ ਜਾਂਦੀ ਹੈ ਤੇ ਉਸ ਨੂੰ ਕਿਹਾ ਜਾਂਦਾ ਕਿ ਅਸੀਂ ਇਹ ਇੰਟਰਵਿਊ ਤਾਂ ਹੀ ਕਰਾਂਗੇ ਜੇਕਰ ਤੂੰ ਉਸ ਇਨਸਾਈਡਰ ਦਾ ਨਾਮ ਦੱਸੇਗਾ। ਤਾਂ ਪੂਰੇ ਇਕਵੰਜਾ ਸਾਲਾਂ ਬਾਅਦ ਉਸ ਦੀ ਇੱਕ ਇੰਟਰਵਿਊ ਹੈ ਜਿਹੜੀ ਉਸ ਚੈਨਲ ਦੇ ਦੁਆਰਾ ਜਾਂ ਅਖਬਾਰ ਦੇ ਦੁਆਰਾ ਲੈਤੀ ਜਾਂਦੀ ਹੈ ਤੇ ਉਸ ਦੇ ਵਿੱਚ ਉਸ ਦੇ ਦੁਆਰਾ ਉਸ ਇਨਸਾਈਡਰ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾਂਦਾ। ਉਸ ਤੋਂ ਬਾਅਦ ਅਖਬਾਰ ਦੇ ਦੁਆਰਾ ਪੁੱਛਿਆ ਜਾਂਦਾ ਕਿ ਤੂੰ ਇਕਵੰਜਾ ਸਾਲਾਂ ਬਾਅਦ ਉਸ ਦਾ ਨਾਮ ਕਿਉਂ ਲੈ ਰਿਹਾ, ਤਾਂ ਉਸ ਦੇ ਦੁਆਰਾ ਦੱਸਿਆ ਜਾਂਦਾ ਕਿ ਉਹ ਬੰਦਾ ਇਸ ਵਕਤ ਇਸ ਦੁਨੀਆ ਨੂੰ ਛੱਡ ਕੇ ਚਲਾ ਜਾ ਚੁੱਕਿਆ, ਸੋ ਮੇਰਾ ਵਾਅਦਾ ਉਸ ਦੇ ਨਾਲ ਸੀਗਾ ਕਿ ਮੈਂ ਉਸ ਦਾ ਜਿੰਦੇ ਜੀ ਉਸ ਦਾ ਨਾਂ ਕਦੇ ਵੀ ਮੀਡੀਆ ਦੇ ਸਾਹਮਣੇ ਨਹੀਂ ਲਵਾਂਗੇ, ਤੇ ਉਹਨਾਂ ਨੇ ਲੈਤਾ ਵੀ ਨਹੀਂ। ਤੇ ਜਦੋਂ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਤਾਂ ਉਸ ਦਾ ਨਾਮ ਆ ਜਿਹੜਾ ਉਹ ਗੁੱਡੀ ਦੇ ਦੁਆਰਾ ਮੀਡੀਆ ਦੇ ਸਾਹਮਣੇ ਲੈ ਦਿੱਤਾ ਗਿਆ ਸੀ। ਜਦੋਂ ਇਹ robbery ਕੀਤੀ ਗਈ ਸੀ ਉਸ ਵਕਤ ਉਸ ਇਨਸਾਈਡਰ ਦੀ ਜਿਹੜੀ ਏਜ ਸੀ ਉਹ ਪੰਤਾਲੀ ਸਾਲ ਸੀ, ਪਰ ਹੁਣ ਤੱਕ ਇਸ ਦੀ ਏਜ ਹੈ ਜਿਹੜੀ ਉਹ ਇਕਵੰਜਾ ਸਾਲਾਂ ਬਾਅਦ ਲਗਭਗ ਕਹਿ ਸਕਦੇ ਹਾਂ ਕਿ ਨੱਬੇ ਪਚਾਨਵੇਂ ਸਾਲ ਦੀ ਹੋ ਚੁੱਕੀ ਸੀ, ਜਿਸ ਤੋਂ ਪਹਿਲਾਂ ਹੀ ਉਹ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਸੀ। ਤਾਂ ਇਹ ਸੀ ਦੁਨੀਆ ਦੀ ਸਭ ਤੋਂ ਵੱਡੀ ਇੱਕ ਟ੍ਰੇਨ robbery ਦੀ ਕਹਾਣੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।